ਕੋਠੀ ਆਪਾਂ ਲੈ ਕੇ ਪਹੁੰਚੇ ਹਾਂ ਫੌਜੀ ਮਾਲਕ ਦੀ। ਮਾਲਕ ਆਪ army ਦੇ ਵਿੱਚ ਨੇ ਤੇ ਉਹਨਾਂ ਨੇ ਆਪਦੀ ਕੋਠੀ ਹੈ ਜਿਹੜੀ ਸੇਲ ਕਰਨੀ ਹੈ। ਬਹੁਤ ਸੋਹਣੀ ਇਹਨਾਂ ਨੇ ਤਿਆਰ ਕਰਵਾਈ ਹੋਈ ਹੈ, ਜਮਾਂ ਨਵੀਂ ਕੋਠੀ ਹੈ। ਤੁਸੀਂ ਵੀਡੀਓ ਚੈੱਕ ਕਰੋ, ਤੁਹਾਨੂੰ ਕੱਲੀ ਕੱਲੀ ਗੱਲ ਆਪਾਂ ਦੱਸਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਲਾਜ਼ਮੀ ਨੋਟ ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ ਕਿਸੇ ਵੀ ਏਰੀਏ ਚੋਂ। ਤੁਸੀਂ ਦੇਖ ਰਹੇ ਹੋ ਆਪਣਾ ਵੱਟਸਅੱਪ ਨੰਬਰ ਉੱਪਰ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ ਚੱਲਦਾ ਰਹਿੰਦਾ। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਭੇਜੋ, ਫਰੀ ਚ ਆਪਾਂ ਐਡ ਲਗਾ ਦਾਂਗੇ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਹੁਣ ਆਪਾਂ ਕਰਦੇ ਹਾਂ ਜੀ ਵੀਡੀਓ ਦੀ ਸ਼ੁਰੂਆਤ ਤੇ ਕੋਠੀ ਦੀ ਵੀਡੀਓ ਸਕਰੀਨ ਤੇ ਚੱਲ ਹੀ ਰਹੀ ਹੈ। ਫਰੰਟ ਤੁਸੀਂ ਦੇਖ ਲਓ, ਬਾਕੀ ਜਿਹੜੀ ਲੋਕੇਸ਼ਨ ਹੈ, ਆਸੇ-ਪਾਸੇ ਜਿਹੜੀ ਲੋਕੇਸ਼ਨ ਹੈ ਉਹ ਤੁਸੀਂ ਚੈੱਕ ਕਰ ਲਓ ਜੀ। ਮੇਨ ਗੇਟ ਤੋਂ ਲੈ ਕੇ ਅੰਦਰ ਬਾਹਰੋਂ ਬਹੁਤ ਸੋਹਣੀ ਕੋਠੀ ਬਣੀ ਹੋਈ ਹੈ ਤੇ ਅੰਦਰ ਆਪਾਂ ਪਹੁੰਚ ਗਏ ਜੀ। ਮੇਨ ਗੇਟ ਤੁਸੀਂ ਦੇਖ ਲਿਆ, ਆਹ ਸਾਰਾ ਪੋਰਚ ਏਰੀਆ ਆ ਗਿਆ ਤੇ ਵਧੀਆ ਪੋਰਚ ਏਰੀਆ ਆਪਾਂ ਨੂੰ ਮਿਲ ਜੂਗਾ ਜੀ। ਤੇ ਸਾਹਮਣੇ ਲੋਬੀ ਆ ਗਈ, ਲੋਬੀ ਦਾ ਮੇਨ ਐਂਟਰੀ ਗੇਟ ਆ ਗਿਆ, ਇੱਕ ਪਾਸੇ ਡਰਾਇੰਗ ਰੂਮ ਦਾ ਆ ਗਿਆ ਜੀ। ਤੇ ਵਧੀਆ ਆਪਾਂ ਨੂੰ ਲੋਬੀ ਮਿਲ ਜੂਗੀ ਤੇ ਆਪਾਂ ਨੂੰ ਓਪਨ ਹੀ ਕਿਚਨ ਮਿਲ ਜੂਗਾ। ਕਿਚਨ ਵੀ ਸੋਹਣਾ ਬਣਿਆ ਹੋਇਆ, ਪੂਰਾ ਖੁੱਲਾ ਡੁੱਲਾ, ਪੂਰਾ ਵੱਡਾ ਇਹਨਾਂ ਨੇ ਬਣਵਾ ਰੱਖਿਆ ਹੈ। ਬਾਕੀ ਟਾਈਲਾਂ ਟੂਲਾਂ ਸਾਰੀਆਂ ਲਗਵਾ ਰੱਖੀਆਂ ਜੀ। ਲਾਈਟਿੰਗ ਦਾ ਟੋਟਲ ਕੰਮ ਇਹਨਾਂ ਨੇ ਕਰਵਾ ਰੱਖਿਆ ਤੇ ਜੋ ਵੀ ਜੋੜੀਆਂ, ਦਰਵਾਜ਼ੇ, ਸ਼ੀਸ਼ਿਆਂ ਦਾ ਕੰਮ ਹੁੰਦਾ, ਸਾਰਾ ਇਹਨਾਂ ਨੇ ਲਗਭਗ ਕਰਵਾ ਰੱਖਿਆ ਜੀ। ਬਾਕੀ ਜਿਹੜਾ ਆਹ ਪਹਿਲਾ ਬੈੱਡਰੂਮ ਹੈ, ਤੁਸੀਂ ਦੇਖੋ ਇਹਨਾਂ ਨੇ ਬਹੁਤ ਸੋਹਣਾ ਤਿਆਰ ਕਰਵਾਇਆ ਹੋਇਆ ਹੈ। ਨਾਲ ਹੀ ਆਪਾਂ ਨੂੰ ਇੱਕ ਹੋਰ ਬੈੱਡਰੂਮ ਮਿਲ ਜੂਗਾ ਤੇ ਇਹਨਾਂ ਨੇ ਕਾਫੀ ਆਪਦਾ ਸਮਾਨ ਇਹਦੇ ਵਿੱਚ ਰੱਖ ਰੱਖਿਆ ਜੀ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਟੋਟਲ ਜਿਹੜੀ ਆਪਾਂ ਨੂੰ ਜਗ੍ਹਾ ਮਿਲੂਗੀ, ਆਪਾਂ ਨੂੰ ਮਿਲੂਗੀ ਸਾਢੇ ਪੰਜ ਬਿਸਵੇ, ਸਾਢੇ ਪੰਜ ਬਿਸਵੇ ਟੋਟਲ ਜਗ੍ਹਾ ਗੀ ਤੇ ਕੋਠੀ ਬਣੀ ਹੋਈ ਹੈ ਤੇ ਇੱਕ ਪਾਸੇ ਜਗ੍ਹਾ ਵੀ ਹੈਗੀ ਹੈ। ਤੇ ਕੱਲੀ ਕੱਲੀ ਆਪਾਂ ਗੱਲ ਕਰ ਹੀ ਰਹੇ ਹਾਂ ਜੀ, ਸਾਰਾ ਕੁਝ ਤੁਸੀਂ ਦੇਖੋਗੇ। ਤੇ ਆ ਗਿਆ ਜੀ ਆਪਣੀ ਕੋਠੀ ਦਾ ਡਰਾਇੰਗ ਰੂਮ, ਡਰਾਇੰਗ ਏਰੀਆ ਆ ਗਿਆ, ਬਹੁਤ ਖੁੱਲਾ ਡੁੱਲਾ, ਪੂਰਾ ਵੱਡਾ, ਪੂਰਾ ਵਧੀਆ ਇਹਨਾਂ ਨੇ ਬਣਵਾਇਆ ਹੋਇਆ ਹੈ। ਤੇ ਨਾਲ ਹੀ ਆਪਾਂ ਨੂੰ ਬਾਥਰੂਮ ਮਿਲ ਜੂਗਾ। ਟਾਈਲਾਂ ਟੂਲਾਂ ਸਾਰੀਆਂ ਟੋਟਲ ਇਹਨਾਂ ਨੇ ਲਗਵਾ ਰੱਖੀਆਂ ਤੇ ਸਾਰਾ ਕੰਮ ਟੋਟਲ ਇਹਨਾਂ ਨੇ ਕਰਵਾ ਰੱਖਿਆ। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਇਹਨਾਂ ਨੇ ਡਿਮਾਂਡ ਆਪਣੇ ਕੋਲੇ ਜਿਹੜੀ ਪਾਈ ਹੈ ਉਹ ਪੱਚੀ ਲੱਖ ਰੁਪਈਆ ਕੇ ਹੈਗਾ ਤੇ ਮਾਲਕ ਕਹਿੰਦੇ ਵੀ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ, ਇੱਕ ਵਾਰੀ ਪੱਚੀ ਲੱਖ ਰੁਪਈਆ ਡਿਮਾਂਡ ਹੈਗੀ। ਬਾਕੀ ਸਮਰਸੀਬਲ ਮੋਟਰ ਵਗੈਰਾ ਲੱਗੀ ਹੋਈ ਹੈ, ਲਾਈਟਿੰਗ ਦਾ ਟੋਟਲ ਕੰਮ ਹੋਇਆਗਾ। ਜੇ ਆਪਾਂ ਗੱਲ ਕਰੀਏ ਕੋਠੀ ਦੀ ਤਾਂ ਦੋ ਤਿੰਨ ਸਾਲ ਮਸਾਂ ਹੋਇਆ ਕੋਠੀ ਬਣੀ ਨੂੰ, ਕੋਈ ਜ਼ਿਆਦਾ ਟਾਈਮ ਨਹੀਂ ਹੋਇਆ ਸੀ। ਜੇ ਲੋਕੇਸ਼ਨ ਦੀ ਆਪਾਂ ਗੱਲ ਕਰੀਏ ਤਾਂ ਪਿੰਡ ਇਹਨਾਂ ਨੂੰ ਜਿਹੜਾ ਲੱਗਦਾ ਕਸੀਮਪੁਰ ਛੀਨਾ ਲੱਗਦਾ ਜੀ, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ।
ਤੇ ਵਧੀਆ ਕੋਠੀ ਬਣੀ ਹੋਈ ਹੈ। ਬਾਕੀ ਵੀਡੀਓ ਸਕਰੀਨ ਤੇ ਚੱਲ ਰਹੀ ਹੈ, ਤੁਸੀਂ ਚਾਰੇ ਪਾਸੋਂ ਦੇਖ ਰਹੇ ਹੋ ਜੀ। ਤੇ ਸੋਹਣੀ ਕੋਠੀ ਹੈ ਜੀ, ਵਧੀਆ ਕੋਠੀ ਹੈ। ਬਾਕੀ ਟੋਟਲ ਕੰਮ ਵੀ ਆਪਾਂ ਨੂੰ ਕੀਤਾ ਕਰਾਇਆ ਸਾਰਾ ਮਿਲ ਜੂਗਾ। ਤੇ ਆਸੇ-ਪਾਸੇ ਮਾਹੌਲ ਵਧੀਆ ਤੇ ਜਿਹੜੀ ਇਹਨਾਂ ਨੂੰ ਬਾਹਰ ਗਲੀ ਲੱਗਦੀ ਹੈ, ਸੜਕ ਲੱਗਦੀ ਹੈ, ਪੂਰੀ ਚੌੜੀ, ਪੂਰੀ ਵਧੀਆ ਲੱਗਦੀ ਹੈ ਜੀ। ਬਾਕੀ ਸਾਰਾ ਕੁਝ ਤੁਸੀਂ ਦੇਖ ਲਿਆ ਜੀ। ਤੇ ਮੋਬਾਈਲ ਨੰਬਰ ਮਾਲਕ ਦਾ ਰਹਿ ਗਿਆ, ਉਹ ਤੁਸੀਂ ਨੋਟ ਕਰ ਲਓ, ਸਕਰੀਨ ਤੇ ਵੀ ਆਪਾਂ ਦੇ ਰੱਖਿਆ ਜੀ। ਨੰਬਰ ਹੈ ਬਾਈ ਦਾ ਸਤਾਨਵੇਂ ਅੱਠ ਹਜ਼ਾਰ ਪੂਰਾ ਪੈਂਹਠ ਅਠਾਨਵੇਂ। ਗੱਲਬਾਤ ਜਿਹੜੀ ਵੀ ਤੁਸੀਂ ਕਰਨੀ ਹੋਵੇ ਕਿਸੇ ਵੀ ਤਰ੍ਹਾਂ ਦੀ, ਮਾਲਕ ਨੂੰ ਫੋਨ ਕਰ ਲਿਓ ਤੇ ਕੋਈ ਗੱਲ ਕਰਨੀ ਹੋਵੇ ਮਾਲਕ ਨਾਲ ਤੁਹਾਡੀ ਗੱਲ ਹੋ ਜਾਊਗੀ। ਬਾਕੀ ਜਿਹੜੇ ਕੋਠੀ ਦੇ ਆਪ ਮਾਲਕ ਨੇ, ਉਹ ਆਪ army ਦੇ ਵਿੱਚ ਨੇ, ਫੌਜੀ ਨੇ ਤੇ ਕਿਸੇ ਕਾਰਨ ਕਰਕੇ ਕੋਠੀ ਹੈ ਜਿਹੜੀ ਵੇਚਣੀ ਪੈ ਰਹੀ ਹੈ। ਵਧੀਆ ਕੋਠੀ ਹੈ ਜੀ। ਕਿਸੇ ਨੂੰ ਵੀ ਪਸੰਦ ਆਈ ਹੈ ਕੋਠੀ, ਕਿਸੇ ਮੇਰੀ ਭੈਣ ਨੇ, ਮੇਰੇ ਵੱਡੇ ਬਜ਼ੁਰਗ ਨੇ, ਮੇਰੀ ਮਾਤਾ ਨੇ, ਮੇਰੇ ਭਰਾ ਨੇ, ਤੁਸੀਂ ਖਰੀਦਣਾ ਚਾਹੁੰਦੇ ਹੋ, ਕਿਸੇ ਨੂੰ ਪਸੰਦ ਆਈ ਹੈ, ਜਾ ਕੇ ਦੇਖ ਸਕਦੇ ਹੋ। ਲੋਕੇਸ਼ਨ ਤੁਹਾਨੂੰ ਮੈਂ ਦੱਸ ਹੀ ਦਿੱਤੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵੀਡੀਓ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ ਜੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਪਹਿਲੀ ਵਾਰ ਪਹੁੰਚੇ ਹੋ ਤੁਸੀਂ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਜਰੂਰ ਦੱਬ ਦਿਓ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਦੇਖਣ ਵਾਸਤੇ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਕਮੈਂਟ ਕਰਕੇ ਜੀ। ਕਮੈਂਟ ਕਰਨਾ ਨਾ ਭੁੱਲਿਓ, ਵੀਡੀਓ ਬਾਰੇ ਕਮੈਂਟ ਲਾਜ਼ਮੀ ਕਰਿਆ ਕਰੋ। ਬਾਕੀ ਕਿਸੇ ਨੇ ਐਡ ਕਰਵਾਉਣੀ ਹੈ ਜੀ, ਤੁਸੀਂ ਜਿੰਨੇ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਹਾਡੇ ਕੋਲੇ ਵੀ ਜੇ ਕੋਠੀ ਹੈ, ਘਰ ਹੈ, ਮਕਾਨ ਹੈ, ਹਵੇਲੀ, ਮਹਿਲ, ਕਿਸੇ ਵੀ ਏਰੀਆ 'ਚ ਕੁਝ ਵੀ ਹੈ ਜੀ, ਆਪਣਾ ਵੱਟਸਅੱਪ ਨੰਬਰ ਤੁਹਾਨੂੰ ਮਿਲ ਗਿਆ ਜੀ, ਉੱਪਰ ਹਮੇਸ਼ਾ ਲਿਖਿਆ ਰਹਿੰਦਾ, ਬਾਰ-ਬਾਰ ਚੱਲਦਾ ਰਹਿੰਦਾ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਭੇਜ ਦਿਓ ਇੱਕ ਪੂਰੀ ਵਧੀਆ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ। ਉਹ ਤੋਂ ਬਾਅਦ ਜਲਦੀ ਤੋਂ ਜਲਦੀ ਆਪਾਂ ਐਡ ਲਗਾ ਦਾਂਗੇ। ਆਪਣਾ ਕਮਿਸ਼ਨ ਵਗੈਰਾ ਕੋਈ ਕਿਸੇ ਤਰ੍ਹਾਂ ਦਾ ਨਹੀਂ ਹੁੰਦਾ, ਤੁਹਾਨੂੰ ਮੈਂ ਪਹਿਲਾਂ ਵੀ ਦੱਸਤਾ। ਬਾਕੀ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸੋ ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ, ਕੋਠੀ, ਮਕਾਨ ਕਿੰਨੇ ਰੇਟ ਦੇ ਵਿੱਚ ਚਾਹੀਦਾ ਲਾਜ਼ਮੀ ਦੱਸੋ। ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ ਤੇ ਕਮੈਂਟ ਲਾਜ਼ਮੀ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਜਾਂਦੇ ਜਾਂਦੇ ਲਾਜ਼ਮੀ ਕਰ ਦਿਓ। ਕਿਸੇ ਨੇ ਵੇਚਣੀ ਹੈ ਕੋਠੀ ਘਰ ਤਾਂ ਭੇਜੋ ਆਪਣੇ ਕੋਲੇ।